ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਸ਼੍ਰੀ ਰਾਮ ਹਸਪਤਾਲ ਦੇ ਉੱਤੇ ਫਾਇਰਿੰਗ ਹੋਈ ਹੈ। 50 ਲੱਖ ਦੀ ਫਿਰੌਤੀ ਮੰਗੀ ਗਈ ਹੈ, ਜਿਸ ਨੂੰ ਲੈ ਕੇ ਦੋ ਹਮਲਾਵਰਾਂ ਨੇ ਹਸਪਤਾਲ ਦੇ ਉੱਤੇ ਗੋਲੀ ਚਲਾਈ ਹੈ। ਇਸ ਤੋਂ ਕੁਝ ਦਿਨ ਪਹਿਲਾਂ ਵੀ ਇਸੇ ਹਸਪਤਾਲ ਦੇ ਉੱਤੇ ਫਾਇਰਿੰਗ ਹੋਈ ਸੀ। ਹਸਪਤਾਲ ਦੇ ਮਾਲਕ ਦੇ ਮੁਤਾਬਕ ਉਹਨਾਂ ਦੇ ਕੋਲੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਜੇਕਰ ਇਹ ਫਿਰੌਤੀ ਨਾ ਦਿੱਤੀ ਗਈ ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਾਈ ਹੈ ਕਿ ਜਲਦ ਤੋਂ ਜਲਦ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਰਾਮ ਹਸਪੀਟਲ ਦਾ ਮਾਲਕ ਹਾਂ ਜੀ। ਮੇਰੇ ਪਾਸ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ। ਉਸ ਦੇ ਸੰਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ। ਪੁਲਿਸ ਨੇ ਮੇਰਾ ਸਹਿਯੋਗ ਦਿੱਤਾ, ਮੈਨੂੰ ਗਨਮੈਨ ਵੀ ਦਿੱਤੇ, ਬਹੁਤ ਭੱਜ ਦੌੜ ਵੀ ਕੀਤੀ, ਪਰ ਜਿਹੜੇ ਸ਼ਰਾਰਤੀ ਅਨਸਰ ਨਹੀਂ ਫੜੇ ਗਏ। ਹੁਣ ਫਿਰ ਮੇਰੇ ਰਾਤ ਦੀ ਕੱਲ ਸੀਗੀ 24 ਤਰੀਕ, 24 ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ। ਮੇਰੀ ਗੱਡੀ ਆ, ਗੱਡੀ ਦਾ ਸ਼ੀਸ਼ਾ ਤੋੜ ਕੇ ਮੇਰੇ ਅੰਦਰ ਸਟਾਫ ਦੇ ਬੰਦੇ ਸੀ, ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋਈ। ਨਹੀਂ, ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਰੇ ਅੱਗੇ ਮੇਰੀ ਸੁਣਵਾਈ ਹੋਏ, ਐ ਨਾ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਐਕਸ਼ਨ ਲਿਆ ਜਾਏ ਮੇਰੇ ਤੇ।
ਇਹ ਤੁਹਾਨੂੰ ਕਿਉਂ ਮਤਲਬ ਕਿ ਬਾਰ-ਬਾਰ ਇਹ ਤੁਹਾਡੇ ਗੋਲੀ ਚਲਾਈ ਜਾ ਰਹੀ ਹੈ?
ਉਹ ਸਰ ਫਰੋਤੀ ਮੰਗਦੇ ਆ 50,000 ਰੁਪਈਆ, 50 ਲੱਖ ਰੁਪਈਆ।
50।
ਉਹ ਮੈਂ ਇੱਥੇ 10-10 ਰੁਪਈਏ, 20-20 ਰੁਪਈਆ ਲੈਂਦਾ। ਮੈਂ ਕਿਹੜਾ ਇੱਥੇ ICU ਖੋਲ੍ਹਿਆ ਦੇਣਾ, ਮੈਂ 25,000 ਲੈਂਦਾ ਹਰ ਬੰਦੇ ਕੋਲ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਇਨਸਾਫ ਦਿੱਤਾ ਜਾਏ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾਰਡ ਵੀ ਮਿਲੇ ਨੇ?
ਗਾਰਡ ਮਿਲੇ ਆ, ਗਾਰਡ ਸਹਿਯੋਗ, ਪੁਲਿਸ ਮੇਰਾ ਸਹਿਯੋਗ ਪੂਰਾ ਕਰਨ ਡਈ ਆ। ਪੁਲਿਸ ਰਾਤ ਵੀ ਮੇਰੇ ਕੋਲ ਆ ਗਈ ਸੀਗੀ ਪੂਰੇ। ਜਦੋਂ ਰਾਤੀ 12:15 ਵਜੇ ਆਏ, DSP ਵੀ ਆਏ, SHO ਵੀ ਆਏ, ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ। ਉਹਨਾਂ ਵੱਲੋਂ ਤਾਂ ਚਲ ਮੈਂ ਕੋਈ ਕਮੀ ਨਹੀਂ ਕਰਦਾ, ਪਰ ਮੈਂ ਆਪਣੀ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਏ ਤਾਂ ਕਿ ਜੇ ਸਹਿਮ ਦਾ ਮਾਹੌਲ ਆ ਉਹ ਬਣਿਆ ਹੋਇਆ ਉਹ ਠੀਕ ਹੋ ਜਾਏ।
ਤੁਹਾਨੂੰ ਕੋਈ ਕੱਲ ਵੀ ਕਾਲ ਕੋਈ ਆਈ ਕੋਈ?
ਕੱਲ ਕਾਲ ਨਹੀਂ ਆਈ, ਆਂਦੀ ਸੀ, ਮੈਂ ਬਲੌਕ ਚ ਪਾਤੀ ਆ। ਦੋ ਤਿੰਨ ਕਾਲਾਂ ਆਈਆਂ, ਮੈਂ DSP ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਿਹਾ, ਦਿਖਾਉਂਦਾ ਰਿਹਾ।